ਉਧਰ ਅਜੇ ਭੈਣ ਭਰਾ ਸੁੱਤੇ ਨਹੀਂ ਉੱਠੇ। ਕੱਲ ਦੀ ਬਹੁਤ ਜ਼ਿਆਦਾ ਥਕਾਵਟ ਹੋਈ, ਥੋੜੀ ਨਹੀਂ ਥਕਾਵਟ ਹੋਈ, ਬਹੁਤ ਜ਼ਿਆਦਾ ਥਕਾਵਟ ਹੋਈ ਹੋਈ ਹੈ ਕੱਲ ਦੀ।
ਪੱਚੀ ਹਜ਼ਾਰ ਲਾਈਕ।
ਪੱਚੀ ਹਜ਼ਾਰ ਲਾਈਕ ਇੱਕ ਦਿਨ ਚ।
ਇੱਧਰ ਰੱਖੀ ਆ ਗੋਭੀ ਉਬਲਣੀ ਤੇ ਇੱਧਰ ਆਲੂ ਰੱਖੇ ਅਲੱਗ ਉਬਲਣੇ। ਤੇ ਅੱਜ ਬਣਾਵਾਂਗੇ ਆਲੂ ਵਾਲੀਆਂ ਪਰੌਂਠੀਆਂ। ਇਹ ਪਲਕ ਨੇ ਗੋਭੀ ਖਾਣੀ, ਉਹਦੇ ਲਈ ਗੋਭੀ ਬਣ ਗਈ। ਸਿੱਖ ਲਓ।
ਸਿੱਖ ਲਓ।
ਓਹ, ਮੈਨੂੰ ਜ਼ਿਆਦਾ ਹੋ ਗਿਆ। ਤੁਸੀਂ ਪਿਛਲੇ ਵਲੋਗਾਂ 'ਚ ਦੇਖਿਓ, ਮੈਂ ਵੀ ਬਣਾਈ ਸੀ।
ਨਹੀਂ ਨਹੀਂ ਬਣਾਈ ਆ, ਉਹ ਤਾਂ ਮੰਮੀ ਵੀ ਹੱਸਦੇ ਆ ਦੇ ਨਾ।
ਉਹ ਨਿਆਣੇ ਦੇਖ ਕਿੱਦਾਂ ਕਰਦੇ ਆ। ਨਹੀਂ, ਉਹ ਕਹਿੰਦੇ ਮੈਨੂੰ ਪਕਾਉਣੀ ਨਹੀਂ ਆਉਂਦੀ। ਮੈਂ ਕਿਹਾ ਸਿੱਖ ਲਓ।
ਦੇਖੋ ਇਹ ਪਤਾ ਨਹੀਂ ਕਿੰਨਾ ਕਰਦਾ ਰਹਿੰਦਾ ਗੱਲਾਂ, ਇਦਾਂ ਹੀ ਮਾੜਾ ਮਾੜਾ ਬੋਲਦਾ ਰਹਿੰਦਾ, ਸਾਨੂੰ ਆਪ ਨਹੀਂ ਸਮਝ ਲੱਗਦੀ ਕੀ ਕਰਦਾ ਰਹਿੰਦਾ ਇਹ। ਹਰਮਨ
ਆਏ ਹੀ ਨਹੀਂ ਹਲੇ, ਕੁੱਤਿਆਂ ਵਾਂਗ ਘੁੰਮਦੇ ਰਹਿੰਦੇ ਆ ਬਾਹਰ ਹੀ।
ਹਜੇ ਤੱਕ ਨਹੀਂ ਇਹਦਾ ਖਲਾਰਾ ਮੁੱਕਿਆ।
ਬਣ ਗਈ ਗਾਇਸ ਮੇਰੀ।
ਰਸੋਈ 'ਚ ਪੈ ਗਈ ਆ ਸਾਰੀ ਭੀੜ।
ਮੈਨੂੰ ਲੱਗਾ ਮੈਨੂੰ ਲੱਗਾ ਮਾਰਨ ਲੱਗੀ ਆ।
ਉਹਨੇ ਹਰਸ਼ ਭਾਈ ਨੂੰ ਪਾ ਦੇ ਵੈਸੇ।
ਅਰਵਨ ਵੀ ਹੈਗਾ ਆ।
ਇਹ ਰੂਪਲ ਭੂਆ ਦੇ ਗਈ ਇਹਦੀ ਬਿਰਿਆਨੀ।
ਗਾਈ ਗਾਈ ਵੱਡੀ ਹੁੰਦੀ, ਗਹਿਣਾ ਵੱਡਾ ਹੁੰਦਾ।
ਮੈਂ ਦੌੜੀ ਆਈ ਗੱਡੀ ਵੱਲ, ਮੈਂ ਕਿਹਾ ਹਰਮਨ ਫਟਾਫਟ ਟਾਕੀ ਖੋਲ, ਮੈਂ ਟਾਕੀ ਖੜਕਾਵਾਂ।
ਉਹ ਭਰਾ, ਜਦੋਂ ਤੱਕ ਕੜਾ ਮੇਰਾ ਗੱਡੀ ਖੜੀ ਸੀ, ਤੈਨੂੰ ਨਾ ਪਤਾ ਹੋਵੇ।
ਐ ਵੀ ਖੜੀ ਸੀ।
ਇਹਨਾਂ ਦੀ ਲੜਾਈ ਚੱਲਦੀ ਰਹਿਣੀ ਹੈ, ਤੁਸੀਂ ਵਲੌਗ the and ਕਰੋ। ਉਹ ਆਰਾਮ ਨਾਲ, ਉਹਨੂੰ ਕੋਈ ਮਤਲਬ ਨਹੀਂ ਬਹਿਸ ਵਸਾਈਏ ਨਾਲ। ਕਰੋ ਵਲੌਗ the and. ਲਓ ਜੀ, ਟਾਈਮ ਹੋ ਗਿਆ ਸਾਢੇ ਦਸ ਤੇ ਇੱਧਰ ਲੱਗਿਆ ਜੀ ਆਪਾਂ ਰੋਟੀ ਪਾਣੀ ਦਾ ਫਿਰ ਬਲੌਗ ਕਰਦੇ ਹਾਂ ਜੀ ਸ਼ੁਰੂ ਰੋਟੀ ਪਾਣੀ ਤੋਂ। ਹਮੇਸ਼ਾ ਦੀ ਤਰ੍ਹਾਂ ਮਾਤਾ ਬੈਠੀ ਸਾਡੀ ਉਧਰ, ਅਜੇ ਭੈਣ ਭਰਾ ਸੁੱਤੇ ਨਹੀਂ ਉੱਠੇ, ਇਸ ਕਰਕੇ ਅੱਜ ਰੋਟੀ ਫੇਰ ਖਾਵਾਂਗੇ ਬਾਹਰ ਬਹਿ ਗਏ ਆਪਾਂ। ਤੇ ਲਓ ਜੀ, ਇੱਧਰ ਦੁੱਧ ਵੀ ਲੈ ਆਏ ਸਵੇਰੇ ਸਵੇਰੇ ਜਾ ਕੇ ਮੈਂ। ਤੇ ਚਲੋ ਕਰੋ ਜੀ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp NANDra VLOGS। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਆ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ, ਪਰਮਾਤਮਾ ਸਭ ਨੂੰ ਖੁਸ਼ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਫੇਰ ਨਾਸ਼ਤੇ ਤੋਂ।
ਹਾਂ ਚਲੋ, ਕੱਲ ਦੀ ਬਹੁਤ ਜ਼ਿਆਦਾ ਥਕਾਵਟ ਹੋਈ, ਥੋੜੀ ਨਹੀਂ ਥਕਾਵਟ ਹੋਈ, ਬਹੁਤ ਜ਼ਿਆਦਾ ਥਕਾਵਟ ਹੋਈ ਹੋਈ ਹੈ ਕੱਲ ਦੀ। ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ।
ਥਕਾਵਟ ਉਦਾਂ ਨਹੀਂ ਇੰਨੀ ਹੁੰਦੀ ਹੈਗੀ, ਚਲੋ ਲਾਈਨ ਵਿੱਚ ਤਾਂ ਖੜਨਾ ਪੈਂਦਾ ਹੀ ਆ ਹਨਾ, ਪਰ ਜਿਹੜੀ ਗਰਮੀ ਕਰਕੇ ਹੁੰਦੀ ਆ ਨਾ, ਜਿੱਦਾਂ ਗ- ਬਹੁਤ ਜ਼ਿਆਦਾ ਗਰਮੀ ਲੱਗਦੀ, ਸਿਰ ਦੁਖਣਾ, ਬੁਰੇ ਹਾਲ, ਕਿਤੇ ਗਰਮੀ ਸੀ ਇੰਨੀ, ਉਹਦੇ ਕਰਕੇ ਜ਼ਿਆਦਾ ਪ੍ਰੋਬਲਮ ਹੋਈ।
ਹਾਂ। ਹਾਂ।
ਪਰ ਫਿਰ ਵੀ ਆਪਾਂ ਟਾਈਮ ਨਾਲ ਮ- ਮੱਥਾ
ਟਾਈਮ ਨਾਲ ਮੱਥਾ ਟੇਕ ਕੇ ਟਾਈਮ ਨਾਲ ਘਰ ਪਹੁੰਚ ਗਏ ਸੀਗੇ।
ਟਾਈਮ ਨਾਲ ਡੇਢ ਵਜੇ।
ਆਪਾਂ ਡੇਢ ਵਜੇ ਘਰ ਪਹੁੰਚ ਗਏ ਸੀਗੇ। ਹਾਂ, ਤੇ ਚਲੋ ਠੀਕ ਆ ਜੀ, ਮਿਲਦੇ ਆ ਜੀ ਹੁਣ ਨਾਸ਼ਤਾ ਕਰਕੇ। ਲਓ ਜੀ, ਰੋਟੀ ਪਾਣੀ ਸਾਡੀ ਆ ਗਈ ਆ ਜੀ ਬਾਹਰ ਸਾਰੀ। ਹਾਂਜੀ, ਆ ਲਓ ਜੀ, ਸਾਡੀ ਕੁੜੀ ਦੀ ਰੀਲ ਇੱਕ ਬਹੁਤ ਚੱਲ ਗਈ ਜੀ। ਕਿੰਨੀ ਚੱਲ ਗਈ?
ਪੱਚੀ ਹਜ਼ਾਰ ਲਾਈਕ।
ਪੱਚੀ ਹਜ਼ਾਰ ਲਾਈਕ ਇੱਕ ਦਿਨ ਚ, ਵੈਰੀ ਗੁੱਡ, ਬਹੁਤ ਵਧੀਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ, ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਲੋ ਜੀ, ਟਾਈਮ ਇੱਧਰ ਹੋ ਗਿਆ ਆ ਸਾਢੇ ਬਾਰਾਂ ਤੇ ਇੱਧਰ ਆਂਟੀ ਆਏ ਸਾਡੇ ਸਫਾਈ ਕਰਨ ਤੇ ਇੱਧਰ ਸਬਜ਼ੀ ਸੁਬਜ਼ੀ ਲੈ ਕੇ ਆ ਗਏ ਅਸੀਂ। ਇੱਧਰ ਲਿਆਂਦੀ ਆ ਮੈਂ ਗੋਭੀ ਤੇ ਇੱਧਰ ਲੈ ਕੇ ਆਈ ਖਰਬੂਜੇ ਤੇ ਆਹ ਅੰਬੀਆਂ ਮੰਮੀ ਮਲਾਂਜੀ ਬਣਾਵਾਂਗੇ, ਠੀਕ ਆ, ਕੱਚੀਆਂ ਅੰਬੀਆਂ।
ਹਾਂ, ਤੁਸੀਂ ਫੂਡ ਦੀ ਚਟਨੀ ਨਹੀਂ ਬਣਾਉਂਦੇ?
ਤੇ ਇੱਧਰ ਅੰਬ ਲੈ ਕੇ ਆਏ ਆ ਮੈਂ, ਜਿਹੜੇ ਦੂਸਰੇ ਅੰਬ ਆਉਂਦੇ ਆ, ਛੋਟੇ ਵਾਲੇ ਆ।
ਬਣਾਈ ਵੀ ਆ।
ਮੰਮੀ ਕਿਹੜੇ ਅੰਬ ਕਹਿੰਦੇ ਇਹਨਾਂ ਨੂੰ? ਇਹ ਬੋਲੀ, ਕਿਹੜੇ ਅੰਬ ਕਹਿੰਦੇ ਇਹਨਾਂ ਨੂੰ?
ਇਹਨਾਂ ਨੂੰ ਹੂੰ ਦੁਸਹਿਰੀ ਅੰਬ ਹੀ ਕਹਿੰਦੇ ਆ।
ਦੁਸਹਿਰੀ। ਸ਼ਹਿਰੀ ਇਹ ਆਏ ਆ।
ਦੁਸਹਿਰੀ।
ਸਭ ਤੋਂ ਪਹਿਲਾਂ ਅਸੀਂ ਤੇ ਇੱਧਰ ਕੱਚੇ ਅੰਬ ਆ, ਇਹ ਕੱਚੀਆਂ ਅੰਬੀਆਂ ਦੀ ਮਲਾਂਜੀ ਬਣਾਵਾਂਗੇ, ਠੀਕ ਆ। ਤੇ ਆਹ ਖਰਬੂਜੇ ਮੰਮੀ ਆ ਲਾਈਨਾਂ ਜਿਹੀਆਂ ਵਾਲੇ।
ਹਾਂ, ਤੇ ਪਾਣੀ ਚ ਪਾ ਕੇ ਰੱਖਦੇ ਹਾਂ, ਫਿਰ ਕੱਟਦੇ ਹਾਂ।
ਹਾਂ, ਤੁਸੀਂ ਕੱਟ ਦਿਓ ਗੋਭੀ ਤੇ ਉਬਾਲ ਕੇ ਗੋਭੀ ਬਣਾ ਲਈਏ। ਤੇ ਹਰਮਨ ਹੁਣ ਉੱਠ ਗਿਆ ਆ, ਰੋਟੀ ਪਾਣੀ ਨਾਲ ਭੈਣ ਭਰਾ ਨੇ ਦੋਨਾਂ ਨੇ ਖਾਧਾ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਮਿਲਦੇ ਆ ਜੀ ਫਿਰ।
ਲਓ ਜੀ, ਇੱਧਰ ਟਾਈਮ ਪੌਣੇ ਇੱਕ ਹੋ ਗਿਆ ਆ, ਪੌਣਾ ਇੱਕ ਹੋ ਗਿਆ ਤੇ ਇੱਧਰ ਸਫਾਈਆਂ ਸਫਾਈਆਂ ਵੀ ਹੋ ਗਈਆਂ।
ਆਲੂ ਫੜ ਧੋ ਕੇ ਰੱਖੇ ਹੋਏ ਆ। ਹੋਰ ਕੀ,
ਤੇ ਇੱਧਰ ਰੱਖੀ ਹੋਆ ਗੋਭੀ।
ਇੱਧਰ ਰੱਖੀ ਆ ਗੋਭੀ ਉਬਲਣੀ ਤੇ ਇੱਧਰ ਆਲੂ ਰੱਖੇ ਅਲੱਗ ਉਬਲਣੇ।
ਅੱਛਾ, ਅੱਜ ਅਲੱਗ ਅਲੱਗ ਕਰਦੇ।
ਹੋਰ ਕੀ, ਅਲੱਗ ਪਿਛਲੀ ਵਾਰ ਵੀ ਅਲੱਗ। ਤੇ ਇੱਧਰ ਦੁੱਧ ਨੂੰ ਉਬਾਲਾ ਦੇ ਲਿਆ ਆ।
ਠੀਕ। ਹਾਂ।
ਤੇ ਆਹ ਰੱਖੀਆਂ ਹੋਈਆਂ ਅੰਬੀਆਂ, ਇਹਦੀ ਬਣਾਵਾਂਗੇ ਆਪਾਂ ਮਲਾਂਜੀ,
ਠੀਕ ਹੈ।
ਠੀਕ ਆ।
ਹਾਂਜੀ।
ਤੇ ਇੱਧਰ ਇਹ ਹੋ ਜੂਗੇ, ਮਟਰ ਧੋ ਕੇ ਰੱਖ ਲਏ, ਸਮਾਨ ਸਾਰਾ ਰੱਖ ਲਿਆ ਆ। ਮੈਂ ਕਿਹਾ ਮੰਮੀ ਖਰਬੂਜਾ ਕੱਟ ਕੱਟਿਆ ਸੀ ਪੀਸ, ਦੇਖਿਆ ਸੀ ਮਿੱਠਾ ਆ ਤੇ ਮਿੱਠਾ ਹੀ ਆ।
ਹਾਂ। ਹਾਂ।
ਧੋ ਕੇ ਰੱਖੇ ਹੋਏ ਆ ਮੰਮੀ, ਬਸ ਤੁਸੀਂ ਕੱਟ ਦੋ, ਇੱਕ ਨਾਲ ਕੱਟ ਲਓ।
ਠੀਕ। ਹੂੰ।
ਫਰਿੱਜ ਵੀ ਠੰਡਾ ਹੋ ਜਾਣਾ, ਫਿਰ ਹੋਰ ਜ਼ਿਆਦਾ ਮਿੱਠਾ ਹੋਣਾ ਹੈ।
ਹਾਂ।
ਬਸ ਲਾ ਲਈਏ ਗੋਭੀ ਨੂੰ ਤੜਕਾ ਤੇ ਨਾਲੇ ਆਂਟੀ ਨੂੰ ਚਾਹ ਬਣਾ ਕੇ ਦੇਵਾਂ।
ਹਾਂਜੀ।
ਆਂਟੀ ਕਰ ਲਈ ਸਫਾਈ?
ਚਲੋ ਕਰਦੇ ਪਏ ਆਂਟੀ ਇੱਧਰ ਸਫਾਈ।
ਅੱਜ ਪੈਸੇ ਵੀ ਲੈ ਜਾਈਓ, ਮੈਂ ਇਹਨਾਂ ਤੋਂ ਲਏ, ਮੈਂ ਕਿਹਾ ਆਂਟੀ ਨੇ।
ਹਾਂਜੀ।
ਲਓ ਜੀ, ਇੱਥੇ ਤਾਂ ਉਬਾਲ ਲਈਆਂ ਅੰਬੀਆਂ।
ਹਾਂ।
ਓਕੇ, ਆਲੂ ਲੱਗੀ ਰੱਖਣ ਉਬਲਣੇ।
ਹੂੰ। ਠੀਕ ਹੈ।
ਇਹ ਅੱਜ ਬਣਾਵਾਂਗੇ ਆਲੂ ਵਾਲੀਆਂ ਪਰੌਂਠੀਆਂ। ਇਹ ਪਲਕ ਨੇ ਗੋਭੀ ਖਾਣੀ, ਉਹਦੇ ਲਈ ਗੋਭੀ ਬਣ ਗਈ ਤੇ ਇੱਧਰ ਲਾਤਾ ਮੈਂ ਗੋਭੀ ਨੂੰ ਤੜਕਾ,
ਹਾਂ, ਗੋਭੀ ਵਾਲੀ। ਠੀਕ ਆ।
ਠੀਕ ਆ।
ਪਲਕ ਖਾਂਦੀ ਨੀ ਆਲੂ ਵਾਲੇ ਪਰੌਂਠੇ?
ਉਹ ਨਹੀਂ ਖਾਂਦੀ ਹੈਗੀ, ਉਹ ਆਲੂ ਵਾਲੀ ਪਰੌਂਠੀ ਨਹੀਂ ਖਾਂਦੀ। ਹੁਣ ਘਰ ਰੋਟੀ ਨਹੀਂ ਖਾਧੀ ਉੱਠ ਕੇ। ਹੁਣ ਮੈਂ ਗੋਭੀ ਨੂੰ ਲਾ ਦਿੱਤਾ, ਆਟਾ ਮੈਂ ਸਵੇਰੇ ਗੁੰਨ ਲਿਆ ਸੀਗਾ।
ਹਾਂ।
ਹੁਣ ਮੈਂ ਵਿਹਲੀ ਹੋ ਗਈ ਹਾਂ ਰਸੋਈ ਦੇ ਵਿੱਚੋਂ ਆਪਣੇ ਕੰਮ ਕਰਕੇ।
ਠੀਕ ਹੈ।
ਹੁਣ ਬਸ ਇੱਕ ਰੋਟੀ ਰਹਿ ਗਈ। ਹਰਮਨ ਗਿਆ ਹੋਇਆ, ਮੁੰਡੇ ਆਏ ਹੋਏ ਸੀਗੇ, ਉਹਨੇ ਕਹਿੰਦੇ ਅਸੀਂ ਵੀਡੀਓ ਬਣਾਉਣੀ, ਉਹਨੇ ਰੋਟੀ ਨਹੀਂ ਖਾਧੀ।
ਹਾਂ।
ਆਲੂ ਉਬਾਲ ਲਵਾਂ, ਨਾਲੇ ਉਹਨੂੰ ਪਕਾ ਦੇਣੀ ਰੋਟੀ।
ਠੀਕ ਹੈ।
ਠੀਕ ਹੈ ਜੀ, ਚਲੋ ਜੀ, ਬਣ ਜਾਵੇ ਜਰਾ, ਕਿੱਥੇ ਬਹਿੰਦੇ ਦਸ ਮਿੰਟ, ਅਸੀਂ ਆਪਣਾ ਕੰਮ ਕਰ ਲਿਆ ਹੈ।
ਹੋਰ ਹੋਰ ਹਾਂ। ਹਾਂਜੀ।
ਇਹਨੂੰ ਰੱਖਾਂ ਇਹਦੇ ਉੱਤੇ,
ਠੀਕ ਹੈ, ਚਲੋ। ਹਾਂ, ਇਹ ਵੀ ਰੱਖ ਦੋ, ਆਲੂ ਵੀ ਉਬਲਨੇ। ਅੱਛਾ ਇਹ ਹੂੰ।
ਤੇ ਛੋਟੇ ਜਿਹੇ ਇੱਥੇ ਰੱਖਦੀ ਆਲੂ। ਅੱਜ ਆਪਾਂ ਖਾਵਾਂਗੇ ਆਲੂ ਵਾਲੀਆਂ ਪਰੌਂਠੀਆਂ।
ਠੀਕ ਹੈ। ਹੋਰ ਕੀ, ਬੜੇ ਚਿਰ ਬਾਅਦ ਬਣਾਉਣ ਲੱਗੇ ਅੱਜ।
ਧਨੀਆ ਧੋ ਕੇ ਰੱਖ ਦਿੰਦੀ ਹਾਂ। ਮੈਂ ਕਿਹਾ ਸੀ ਰਸ ਲਿਆਈ ਸੀ ਕੱਲ, ਮੈਂ ਕਿਹਾ ਚੱਲ ਪੱਲੂ ਰਸ ਰਸ ਦੇ ਨਾਲ ਖਾ ਲਾ, ਰਸ ਖਾ ਲਾ ਹਨਾ।
ਹਾਂ। ਹਾਂ।
ਕਹਿੰਦੀ ਨਹੀਂ, ਮੈਂ ਕਿਹਾ ਤੇਰੀ ਮਰਜ਼ੀ ਇੱਕ ਟੰਗ ਦੀ ਤੇ ਨਾ ਰੱਖਦੀ ਆ ਹੈ।
ਹੂੰ ਹੂੰ। ਉਹਨਾਂ ਹੁਣ ਗੋਭੀ ਨਾਲ ਹੀ ਖਾਣੀ ਆ ਰੋਟੀ। ਮੈਂ ਕਿਹਾ ਰੋਟੀ ਗੋਭੀ ਨਾਲ ਹੀ ਰੋਟੀ ਖਾਣੀ ਉਹਨੇ ਹੁਣ।
ਹਾਂ, ਧਨੀਆ ਧੋ ਕੇ ਮੈਂ ਕਿਹਾ ਰੱਖ ਦਿੰਦੀ ਆ।
ਹੋਰ ਕੀ। ਚਲੋ ਧੋ ਲਓ ਫਿਰ ਹਨਾ। ਤੇ ਇੱਧਰ ਆਂਟੀ
ਚਲੋ ਬਣੇ ਰਹੋ ਸਾਡੇ ਬਲੌਗ ਦੇ ਨਾਲ, ਮਿਲਦੇ ਆ।
ਹਾਂਜੀ, ਫਿਰ ਮਿਲਦੇ ਆ ਤੁਹਾਨੂੰ।
ਲਓ ਜੀ, ਇੱਧਰ ਦੋ ਵੱਜ ਚੱਲੇ ਆ ਤੇ ਇੱਧਰ ਹੋਣ ਲੱਗੀ ਆ, ਇੱਕ ਮਿੰਟ ਪਹਿਲਾਂ ਦਿਖਾ ਦਈਏ, ਇੱਧਰ ਲੱਗੀ ਆਲੂ ਵਾਲੀਆਂ ਪਰੌਂਠੀਆਂ ਦੀ ਹੁਣ ਤਿਆਰੀ ਤੇ ਮੰਮੀ ਆਲੂ ਛਿਲਦੇ ਪਏ ਆ। ਠੀਕ ਆ, ਮੰਮੀ ਆਲੂ ਛਿੱਲ ਲੈਣ ਤੇ ਇੱਧਰ ਮੇਰੀ ਗੋਭੀ ਵੀ ਬਣ ਗਈ ਹੈ, ਕਿਉਂਕਿ ਗੋਭੀ ਅਸੀਂ ਹੁਣ ਨਹੀਂ ਖਾਣੀ ਹੈਗੀ, ਜਿੱਦਾਂ ਕਿ ਤੁਹਾਨੂੰ ਪਹਿਲਾਂ ਅਸੀਂ ਬਲੌਗ 'ਚ ਦੱਸਿਆ। ਦੇਖ ਸਕਦੇ ਆ ਜੀ, ਗੋਭੀ ਇਹ ਵੀ ਤਿਆਰ ਹੋ ਗਈ। ਇੱਧਰ ਪਿਆਜ਼ ਕੱਟ ਲਿਆ ਆ, ਇਹ ਪਾਵਾਂਗੇ ਆਲੂ ਵਾਲੇ ਪਰੌਂਠਿਆਂ 'ਚ। ਹਾਂਜੀ ਭੈਣ ਜੀ, ਹਾਂਜੀ। ਇੱਧਰ ਮੈਡਮ ਜੀ ਖੜੇ ਆ ਜੀ ਫਰਿੱਜ ਖੋਲ ਕੇ, ਉਹ ਹੌਲੀ ਕਰੋ। ਤੇ ਇੱਧਰ ਬੈਠਾ ਆ ਜੀ, ਇੱਧਰ ਆਲੂ ਵਾਲੇ ਪਰੌਂਠਿਆਂ ਦੀ ਵੇਟ ਵਿੱਚ ਵਾ ਇਹ। ਠੀਕ ਆ, ਹਾਂਜੀ, ਆ ਗਏ ਤੁਸੀਂ ਵੀ?
ਬਿਲਕੁਲ ਆ ਗਏ ਜੀ, ਆ ਗਏ।
ਚਲੋ ਜੀ, ਮੈਂ ਅੱਜ ਇਹ ਜਿਹੜਾ ਅਸੀਂ ਅੱਜ ਦਾ ਸਾਡਾ ਅੱਜ ਵਾਲਾ ਬਲੌਗ ਸੀ, ਉੱਤੇ ਕਮੈਂਟ ਆਇਆ ਸੀ ਕਿ ਬਲੌਗ ਦੇਖ ਕੇ ਮਜ਼ਾ ਆ ਗਿਆ ਬਹੁਤ ਸੋਹਣਾ।
ਆਹ ਆਇਆ ਹੁਣ?
ਹਾਂ, ਤਿੰਨ ਚਾਰ ਕਮੈਂਟ ਆਏ ਆ ਕਿ ਮਜ਼ਾ ਆ ਗਿਆ, ਬਲੌਗ ਬਹੁਤ ਸੋਹਣਾ ਆ।
ਮੈਂ ਦੇਖਿਆ ਜੀ, ਮੈਂ ਦੇਖਿਆ ਨਹੀਂ,
ਤੇ ਆਪਾਂ ਵੀ ਦੇਖਦੇ ਆ, ਆਪਾਂ ਦੇਖਿਆ ਨਹੀਂ ਆਪਣਾ ਬਲੌਗ ਹਲੇ।
ਦੇਖਿਆ ਨਹੀਂ ਅਜੇ ਚੰਗੀ ਤਰ੍ਹਾਂ। ਹਾਂ,
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਅਸੀਂ ਬਣਾਉਂਦੇ ਆ ਆਲੂ ਵਾਲੀਆਂ ਪਰੌਂਠੀਆਂ ਦੇ ਨਾਲੇ ਤੁਹਾਨੂੰ ਦਿਖਾਦੇ। ਆਜੋ ਜਿਹਨੇ ਪਰੌਂਠੀਆਂ ਖਾਣੀਆਂ ਆ।
ਖਾਣੀ ਹੈ। ਓਕੇ
ਚਲੋ ਜੀ, ਰੱਖਿਓ ਕੰਟੀਨਿਊ।
ਹਾਂਜੀ,
ਮੈਂ ਕਿਹਾ ਪੱਲੂ ਨੂੰ ਰੋਟੀ ਪਕਾ ਦਵਾਂ, ਸਬਜ਼ੀ ਬਣ, ਉਹਨੇ ਤਾਂ ਪਰੌਂਠੀ ਖਾਣੀ ਨਹੀਂ।
ਆਹੋ, ਬਣ ਗਈ ਸਬਜ਼ੀ ਹੈ ਨਾ?
ਹੋਰ ਕੀ, ਸਬਜ਼ੀ ਬਣ ਗਈ ਆ, ਉਹਨੂੰ ਲਾ ਦੇਵਾਂ ਰੋਟੀ।
ਠੀਕ ਆ,
ਕਹਿੰਦੀ ਮੈਂ ਪਰੌਂਠੀ ਨਹੀਂ ਖਾਣੀ ਹੈਗੀ।
ਠੀਕ ਆ,
ਤੇ ਤੇਰੀ ਮਰਜ਼ੀ ਆ, ਤੂੰ ਰੋਟੀ ਖਾ, ਬਸ ਲੱਗੀ ਆ ਪਾ ਕੇ ਦੇਣ ਰੋਟੀ ਉਹਨੂੰ, ਹਨਾ।
ਠੀਕ ਹੈ, ਠੀਕ ਹੈ।
ਤੂੰ ਫੜਾ ਦੇ ਰੋਟੀ, ਮੈਂ ਪਾ ਦਿੰਦੀ ਆ, ਫਿਰ ਆਪਾਂ ਬਾਅਦ ਚ।
ਹਾਂ, ਹਾਂਜੀ ਹਾਂਜੀ, ਆਪਾਂ ਬਾਅਦ ਚ ਖਾਂਦੇ ਆ ਨਾ।
ਹਾਂ,
ਚਲੋ ਠੀਕ ਹੈ, ਬਣਾ ਲਓ ਫਿਰ, ਹੈ ਨਾ।
ਲਓ ਜੀ, ਟਾਈਮ ਹੋ ਗਿਆ ਢਾਈ ਤੇ ਇੱਧਰ ਰੋਟੀ ਆ ਗਈ ਅੰਦਰ। ਕਿਹਦੀ ਰੋਟੀ ਆ ਵੀ ਰੱਖੀ ਅੰਦਰ?
ਹਰਮਨ
ਕਿੱਥੇ ਆ ਹਰਮਨ? ਲਓ ਜੀ, ਇੱਧਰ ਬਣਦੀਆਂ ਪਈਆਂ ਜੀ ਸਾਡੀਆਂ ਆਲੂ ਵਾਲੀਆਂ ਪਰੌਂਠੀਆਂ। ਸਾਡੀ ਮਾਤਾ ਬਣਾ ਰਹੀ ਹੈ ਜੀ, ਕਿਉਂਕਿ ਇਹ ਪਰੌਂਠੀ ਹਮੇਸ਼ਾ ਮਾਤਾ ਹੀ ਬਣਾਉਂਦੀ ਆ ਜ਼ਿਆਦਾਤਰ।
ਹੂੰ ਮੰਮੀ ਕਹਿੰਦੇ ਤੈਨੂੰ ਬਣਾਣੀ ਨਹੀਂ ਆਉਂਦੀ,
ਆ ਸਿੱਖ ਲਓ,
ਸਿੱਖ ਲਓ। ਓਹ ਓਹ, ਮੰਮੀ ਜ਼ਿਆਦਾ ਹੋ ਗਿਆ। ਮੰਮੀ ਮੇਰੇ ਨਿਆਣੇ ਐਡੇ ਐਡੇ ਵੱਡੇ ਹੋਏ, ਪਰੌਂਠੀ ਨੀ ਪਕਾਉਣੀ ਆਉਂਦੀ, ਦੇਖ ਲਓ।
ਇਹ ਜ਼ਿਆਦਾ ਹੋ ਗਿਆ ਨਾ, ਆ ਇਹ ਜ਼ਿਆਦਾ ਹੋ ਗਿਆ ਕੁਛ। ਲਓ ਜੀ, ਇੱਧਰ
ਹਾਂ, ਆਉਂਦੀ ਕਿਉਂ ਨਹੀਂ ਆਉਂਦੀ ਆ, ਮੈਨੂੰ ਜ਼ਿਆਦਾ ਉਹ ਤਾਂ ਕਹਿੰਦੇ ਹੱਥ ਸਿੱਖ ਲਓ।
ਸਿੱਖ ਲਓ।
ਓਹੋ ਮੰਮੀ, ਮੈਨੂੰ ਆਉਂਦੀ ਆ, ਤੁਸੀਂ ਪਿਛਲੇ ਵਲੋਗ 'ਚ ਦੇਖਿਓ, ਮੈਂ ਵੀ ਬਣਾਈ ਸੀ।
ਨਹੀਂ ਨਹੀਂ ਬਣਾਈ ਆ, ਉਹ ਤਾਂ ਮੰਮੀ ਵੀ ਹੱਸਦੇ ਆ ਦੇ ਨਾ। ਤੇ ਚਲੋ ਠੀਕ ਆ ਜੀ, ਲੈ ਆਓ ਅੰਦਰ ਤੇ ਖਾਣੇ ਆ ਜੀ ਆਪਾਂ। ਅੱਜ ਰੋਸਟ ਹੋ ਗਈ ਮਨਪ੍ਰੀਤ ਵੀ
ਲੈ ਪਲੇਟ ਚੱਕੋ।
ਹੈ, ਅੱਜ ਦਾਦੀ ਨੇ ਰੋਸਟ ਕਰਤਾ। ਕਹਿੰਦੇ, ਮੈਂ ਕਿਹਾ ਵੀ ਅੱਜ ਰੋਟੀ ਬਣਾ ਰਹੀ ਸਾਡੀ, ਮੋਸਟਲੀ ਮੰਮੀ ਬਣਾਉਂਦੇ ਜ਼ਿਆਦਾ। ਮਾਸੀ ਅਹ ਤੇਰੀ ਮਾਸੀ ਅਹ ਮਨਪ੍ਰੀਤ ਕਹਿੰਦੀ ਅਹ ਮੈਨੂੰ ਬਣਾਉਣੀ ਨਹੀਂ ਆਉਂਦੀ, ਕਹਿੰਦੀ ਵੀ ਸਿੱਖ ਲਓ।
ਦਾਦੀ ਤੁਹਾਡੀ ਇੰਨੀ ਹਿੰਮਤ।
ਨਹੀਂ ਨਹੀਂ, ਉਹ ਉਹ ਨਿਆਣੇ ਦੇਖ ਕਿੱਦਾਂ ਕਰਦੇ ਆ। ਨਹੀਂ, ਤੁਸੀਂ ਰੋਸਟਰ ਨੂੰ, ਦਾਦੀ ਤੁਸੀਂ ਰੋਸਟਰ ਨੂੰ ਰੋਸਟ ਕਰਤਾ, ਇਹ ਕੰਮ ਗਲਤ ਹੋ ਗਿਆ।
ਗਲਤ ਦਾ ਮਤਲਬ ਨਹੀਂ।
ਇਹ ਗਲਤ ਹੋ ਗਿਆ ਨਾ,
ਜਸਟਿਸ ਲੈਣੀ ਪੈਣੀ ਹੈ ਇਹ ਮਾਸੀ ਦੀ ਸਾਨੂੰ ਹੁਣ।
ਚਲੋ ਇਹ ਤਾਂ ਗਲਤ।
ਗਲਤ ਕਰ ਦਿੱਤਾ। ਉਹ ਕਹਿੰਦੀ ਮੈਨੂੰ ਪਕਾਉਣੀ ਨਹੀਂ ਆਉਂਦੀ, ਮੈਂ ਕਿਹਾ ਸਿੱਖ ਲਓ।
ਆਹੋ, ਚਲੋ ਠੀਕ ਹੈ ਜੀ। ਲਓ ਜੀ, ਇੱਧਰ ਹਰਮਨ ਲਾਪਿਆ ਖਾਣ ਤੇ ਚਲੋ ਲੈ ਆਓ ਫਿਰ ਆਪਾਂ ਅੰਦਰ, ਆਪਾਂ ਵੀ ਹੋਰ ਹੋਰ ਇਕੱਠੇ ਖਾ ਇਕੱਠੇ ਖਾਈਏ ਕਿ ਅੱਛਾ ਨਾਲ ਨਾਲ ਗਰਮ ਗਰਮ।
ਹਾਂ, ਚਲ ਏਸੀ ਲਾ ਲਈਏ ਮਾੜਾ ਜਿਹਾ। ਅਮਨ, ਤੁਹਾਡੇ ਲਈ ਵੀ ਨਹੀਂ ਜੀ, ਤੁਸੀਂ ਖਾਓ।
ਚਲੋ ਠੀਕ ਆ ਜੀ, ਮਿਲਦੇ ਆ ਜੀ ਖਾ ਪੀ ਕੇ। ਹੁਣ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਹਾਂ ਬਈ, ਕਿੱਦਾਂ ਦੀ ਲੱਗੀ? ਬਹੁਤ ਸਵਾਦ ਆ ਜੀ। ਟਾਈਮ ਹੋ ਗਿਆ ਤਿੰਨ ਤੇ ਮਾਤਾ ਰੋਟੀਆਂ ਬਹੁਤ ਸਵਾਦ, ਮਜ਼ਾ ਆ ਗਿਆ ਖਾ ਕੇ ਜੀ। ਤੇ ਲਓ ਜੀ, ਇੱਧਰ ਹੁਣ ਅਸੀਂ ਖਾ ਪੀ ਕੇ ਹੋ ਗਏ ਵਿਹਲੇ ਤੇ ਹੁਣ ਇਹ ਵੀ ਲੱਗੀਆਂ ਜੀ ਖਾਣ। ਹਾਂਜੀ, ਕਿਹੋ ਜੀ ਲੱਗੀ ਜੀ?
ਬਹੁਤ ਸਵਾਦ ਲੱਗੀ ਮੰਮੀ।
ਮੈਂ ਬੜੇ ਦਿਨਾਂ ਬਾਅਦ ਤਿੰਨ ਖਾਧੀਆਂ, ਨਹੀਂ ਤਾਂ ਮੈਂ ਖਾਂਦਾ ਨਹੀਂ ਤਿੰਨ, ਮੈਂ ਦੋ ਹੀ ਖਾਂਦਾ ਹੁੰਦਾ।
ਮੈਂ ਤਾਂ ਅੱਜ ਮੱਖਣ ਮੈਂ ਮੱਖਣ ਖਾਧਾ ਅੱਜ, ਘਰ ਬਣਾਇਆ ਮੰਮੀ ਨੇ।
ਘਰ ਦਾ ਮੱਖਣ?
ਹਰਮਨ ਨੇ ਦੂਜਾ ਖਾਧਾ ਜਿਹੜਾ ਉਹ ਹਾਂ, ਬਾਜ਼ਾਰ ਵਾਲਾ।
ਆਹੋ, ਬਾਜ਼ਾਰੋਂ। ਤੇ ਘਰ ਦਾ ਮੱਖਣ ਨਾਲ। ਹਾਂਜੀ, ਕਿੱਦਾਂ ਜੀ, ਟੇਸਟੀ?
ਸਵਾਦ ਲੱਗੀ।
ਵਲੌਗ ਟਾਈਪ ਬਣਾਉਣੀ ਹੈ, ਵਲੌਗ ਟਾਈਪ ਵੀਡੀਓ, ਤੇ ਉਹ ਬਣਾ ਕੇ ਮੈਨੂੰ ਭੇਜ ਦਿਓ।
ਕਿੰਨਾ ਗੱਲਾਂ ਕਰਦਾ
ਹੈਲੋ।
ਦੇਖੋ ਇਹ ਪਤਾ ਨਹੀਂ ਕਹਿੰਦਾ ਕਰਦਾ ਰਹਿੰਦਾ ਗੱਲਾਂ ਇਦਾਂ ਹੀ, ਬਸ ਮਾੜਾ ਮਾੜਾ ਬੋਲਦਾ ਰਹਿੰਦਾ, ਸਾਨੂੰ ਆਪ ਨਹੀਂ ਸਮਝ ਲੱਗਦੀ ਕੀ ਕਰਦਾ ਰਹਿੰਦਾ ਇਹ।
ਦੱਸ ਕਿੰਨਾ ਸਵਾਦ ਆ।
ਪ੍ਰਮੋਸ਼ਨ ਵੀ ਹਾਂ, ਬਹੁਤ ਸਵਾਦ ਸੀ ਰੋਟੀ ਤਾਂ, ਮੈਂ ਅੱਗੇ ਵੀ ਦੋ ਵਾਰੀ ਦੱਸਤਾ।
ਕਦੋਂ ਦੱਸਿਆ?
ਜੋਤੀ ਪੁੱਛਿਆ ਹੀ ਉਹਤੇ।
ਉਹ ਵਲੌਗ ਥੋੜਾ ਬਣਾਇਆ ਸੀ।
ਕਹਿੰਦਾ ਅੱਛਾ।
ਚਲੋ ਠੀਕ ਹੈ ਜੀ। ਇੱਧਰ ਦੇਖੋ ਜੀ, ਇਹ ਇੱਕ ਆਪਣੇ ਕਰ ਰਹੀ ਹੈ ਸਕੂਲ ਦਾ ਕੰਮ। ਕਿੱਦਾਂ ਭੈਣ ਜੀ? ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ, ਬਾਕੀ ਮਿਲਦੇ ਆ ਜੀ ਤੁਹਾਨੂੰ ਫਿਰ ਸ਼ਾਮ ਨੂੰ। ਹੁਣ ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਦੁਕਾਨ ਵਧਾ ਕੇ ਆ ਗਏ ਘਰੇ। ਤੇ ਇੱਧਰ ਮਹਾਰਾਜ ਅੱਜ ਫੇਰ ਬਲੌਗ ਬਣਾਇਆ ਹੀ ਨਹੀਂ ਨਾ।
ਉਹ ਪਤਾ ਕੀ ਆ, ਉਹ ਕੁੜੀਆਂ ਵੀ ਆ ਗੱਲਾਂ ਗੁੱਲਾਂ ਕਰਦੇ ਰਹੇ ਮੁੜ ਕੇ ਫਿਰ।
ਇੱਕ ਥੱਕ ਇੰਨਾ ਕੁ ਹੋਇਆ ਆ, ਹਜੇ ਤੱਕ ਖੱਲੀਆਂ ਖੁੱਲੀਆਂ ਨਹੀਂ ਸੂਤ ਆਈਆਂ ਹੈਗੀਆਂ।
ਬਹੁਤ ਮੇਰੇ ਤਾਂ ਬਹੁਤ ਕੱਲੀਆਂ ਪਈਆਂ ਭਰਾ।
ਹਾਂ ਚਲੋ ਕੋਈ ਗੱਲ ਨਹੀਂ। ਮੈਂ ਕਿਹਾ ਹੁਣ ਮੈਂ ਆਇਆ ਥੋੜਾ ਜਿਹਾ ਮੈਂ ਬਣਾਵਾਂ। ਤੇ ਕੀ ਰਾਤ ਦਾ ਪ੍ਰੋਗਰਾਮ ਆ ਜੀ?
ਗੋਭੀ ਆ, ਉਹ ਦੇਖੋ ਗੋਭੀ ਪਰ ਵਿੱਚ ਕਿੱਦਾਂ ਬਣਿਆ ਹੋ ਜਿਆ।
ਲਓ ਜੀ, ਰਾਤ ਨੂੰ ਬਣਾਈ ਹੈ ਜੀ ਗੋਭੀ। ਆਹਾ, ਹੋਲ ਜਿਹਾ ਬਣਾਇਆ ਤੇ ਨਾਲ ਮਲੰਜੀ ਬਣਾਈ ਮੇਰੀ।
ਯੈਸ। ਬਣਾਉਣੀ ਵਾ ਦੇ ਲੋ, ਪੱਲੂ ਨੇ ਕਾਫੀ ਪੀਤੀ, ਉਹ ਕੱਪ ਵੀ ਕੱਪ 'ਚ ਪਾਣੀ ਵੀ ਨਹੀਂ ਪਾ ਕੇ ਗਈ, ਅੱਡੀ ਪਾਗਲ ਆ।
ਓਕੇ, ਕਹਾਂ ਹੈ ਮਲੰਜੀ? ਇਦਾਂ ਹੀ ਕਰਦੀ ਐ ਇਹਨੇ ਪਾਂਦੀ ਪੁੰਦੀ ਪਾਣੀ ਪੂਣੀ।
ਮੈਂ ਕਿਹਾ ਚਾਹ ਵਾਲੇ ਭਾਂਡੇ ਭੁੰਡੇ ਚੱਕ ਦਵਾਂ।
ਹੋਰ ਹੋਰ ਚਲੋ ਰਸੋਈ ਕਰੋ ਵੇਲੀ, ਫਿਰ ਤੁਸੀਂ ਰੋਟੀ ਠਹਿਰ ਕੇ ਕਰਿਓ ਜੇ ਅੱਠ ਕੁ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਹਰਮਨ।
ਨਹੀਂ, ਹਲੇ ਨਹੀਂ ਰੋਟੀ ਬਣਾਉਣੀ ਹੈ। ਆਏ ਹੀ ਨਹੀਂ ਹਲੇ, ਕੁੱਤਿਆਂ ਵਾਂਗ ਘੁੰਮਦੇ ਰਹਿੰਦੇ ਆ ਬਾਹਰ ਹੀ।
ਚਲੋ ਜੀ, ਲਓ ਜੀ, ਇੱਧਰ ਕੁੜੀ ਕਰ ਰਹੀ ਹੈ ਜੀ ਐਡਿਟ ਵੀਡੀਓ।
ਉਹ ਕਿਤੇ ਵੜਦਾ ਆ ਕੇ ਸਾਡਾ ਹੈਗਾ।
ਤੇ ਆਹ ਦੇਖੋ ਜੀ, ਇੱਧਰ ਪਲਕ ਆਪਣਾ ਖਲਾਰਾ ਪਾ ਕੇ ਆਪ ਪਤਾ ਨਹੀਂ ਕਿੱਧਰ ਗਈ ਹੋਈ ਆ। ਅੱਛਾ, ਆਪ ਉਹ ਨਹਾਉਣ ਲੱਗੀ ਆ ਹੁਣ। ਮੈਂ ਉਹੀ ਕਿਹਾ, ਮੈਂ ਕਿਹਾ ਖਲਾਰਾ ਪਾ ਕੇ ਤੇ ਮੈਂ ਕਿਹਾ ਪਤਾ ਨਹੀਂ ਕਿੱਧਰ ਗਈ ਹੋਈ ਆ।
ਆਪ ਚੱਲ ਕੇ ਹੁਣ ਨਾਲ ਪਤਾ ਕੀ ਹੈ, ਦਿਨੇ ਉੱਠ ਹਿੱਲੀ ਨਹੀਂ ਹੈਗੀ ਬਸ।
ਹਾਂ ਚਲੋ ਤੁਸੀਂ ਕਰ ਲਓ ਕੰਮ ਫਿਰ ਆਪਣਾ, ਬਾਅਦ ਚ ਕਰਦੇ ਫਿਰ ਹੈ, ਫਿਰ ਬਣਾਉਂਦੇ ਬਲੌਗ, ਗੱਲਾਂ ਬਾਤਾਂ ਕਰਦੇ ਅੰਦਰ ਬਹਿ ਕੇ ਫਿਰ। ਓਕੇ
ਹੋਰ ਹੋਰ ਆਈ ਬਸ।
ਹਾਂਜੀ, ਲਓ ਜੀ, ਇੱਧਰ ਦੇਖੋ ਜੀ, ਹਜੇ ਤੱਕ ਨਹੀਂ ਇਹਦਾ ਖਲਾਰਾ ਮੁੱਕਿਆ।
ਫਾਈਲ ਬਣ ਗਈ ਗਾਇਸ ਮੇਰੀ,
ਬਣ ਗਈ ਫਾਈਲ ਪੂਰੀ? ਚਲੋ ਹਜੇ ਤਾਂ ਹੁਣ ਨਹੀਂ ਆਪਾਂ ਇਹ 'ਚ।
ਮੈਂ ਦਿਖਾਉਂਗੀ।
ਆਹਾ,
ਮੰਮੀ ਇੱਕ ਕੰਮ ਕਿਹਾ, ਡਾਰਲਿੰਗ ਕਰ ਦੋ, ਪੰਜ ਲੀਚੀਆਂ ਕੱਢ ਕੇ ਫ੍ਰਿਜ 'ਚ ਰੱਖ ਦੇ ਦੋ, ਬਸ ਇੰਨਾ ਕੰਮ ਕਰ। ਮੈਂ ਕਿਹਾ ਮੰਮੀ ਡਾਰਲਿੰਗ ਕੀ ਕੰਮ ਕਰਦੀ, ਲੀਚੀਆਂ ਕੱਢਣੀਆਂ, ਲੀਚੀਆਂ ਲਿਆਂਦੀਆਂ ਸੀ।
ਕਿਹੜਾ ਕੰਮ ਕਰਾਉਣਾ?
ਗਾਇਸ ਹਮਨੇ ਹਰਮਨ ਨਾਮ ਕੇ ਡਰਾ ਦਿਆ।
ਹਰਮਨ ਰਾਮਗੜੇ ਆਰਡਰ ਆ ਦੀ ਆ। ਹਾਂਜੀ, ਕੀ ਕਰੀ ਜਾਂਦੇ?
ਹਲੇ ਤਾਂ ਨਹੀਂ ਡਰ ਰਿਹਾ, ਕੋਈ ਨਹੀਂ, ਡਰਾਉਂਗੀ ਰਾਤ ਨੂੰ ਤੈਨੂੰ ਡਰਾਉਂਗੀ ਇਹਨੂੰ।
ਹਾਂ ਹਾਂ,
ਮੈਂ ਤਾਂ ਮੈਂ ਤਾਂ ਇੱਕ ਰੋਟੀ ਖਾਣੀ ਆ ਬਸ, ਤੁਸੀਂ ਦੱਸੋ ਰੋਟੀ ਖਾ ਲੈਣੀ ਆ।
ਮੈਂ ਰਖਾਣੀਆਂ ਤਿੰਨ।
ਵੈਸੇ ਆ ਕਹਿੰਦੇ ਪਏ ਆ।
ਹਾਂ।
ਮੇਰੀ ਇੱਕ ਪਰੌਂਠੀ ਲਾ ਲਓ ਮੰਮੀ।
ਲਓ ਜੀ, ਰਸੋਈ 'ਚ ਪੈ ਗਈ ਆ ਸਾਰੀ ਭੀੜ।
ਹਾਂ, ਮੈਨੂੰ ਲੱਗਾ ਮੈਨੂੰ ਲੱਗਾ ਮਾਰਨ ਲੱਗੀ ਆ।
ਉਹਨੇ ਹਰਸ਼ ਭਾਈ ਨੂੰ ਪਾ ਦੇ ਵੈਸੇ।
ਹਾਂ ਹਾਂ।
ਹਰਸ਼ ਭਾਈ ਦਾ ਚੈਨਲ ਨੂੰ ਚੱਕ ਕੇ ਪਾ ਤੇ ਪੈਸੇ ਮੈਨੂੰ ਪਾਣੇ ਸੀਗੇ।
ਪੱਲੂ ਦੇਖੀ ਲੀਚੀ ਇੱਕ।
ਨਹੀਂ, ਮੈਂ ਖਾਧੀ ਸੀਗੀ।
ਉਹਦੇ ਆ ਹੱਥ ਕਰੀ, ਹੱਥ ਕਰੀ, ਹੱਥ ਕਰੀ, ਨਿੱਕੀ ਜਿਹੀ ਲੀਚੀ।
ਨਹੀਂ,
ਬੱਚਾ ਭਲੇ ਤੂੰ ਆ ਨਿੱਕੀ ਜਿਹੀ ਆ, ਅਸੀਂ ਆ ਇੱਧਰ।
ਹਾਂ, ਲੀਜੀਆਂ ਸਾਡੀ ਉਹ ਨਿੱਕੀ ਜੀ।
ਆਹ ਇੱਕ ਹੋਰ ਵੀ ਆ, ਆਹ ਦੇਖੋ, ਹਰਮਨ ਵੀ ਹੈਗਾ ਆ।
ਆਹਾ,
ਰੂਪਲ ਵੀ ਹੋਣੀ ਕਿਤੇ ਆ।
ਇਹ ਰੂਬਲ ਆ।
ਰੂਪ ਆਏ ਆਏ, ਰੂਪਲ ਵਾਲਾ ਆਪਣੀ ਲੀਚੀ।
ਪਾਗਲ ਆ। ਮੈਂ ਕਿਹਾ ਮੈਂ ਕਿਹਾ ਹਰਮਨ ਆ ਕੇ ਲੀਚੀ, ਕਹਿੰਦਾ ਇਹ ਤੁਮ ਹੋ।
ਖਾ ਲਓ।
ਬਈ ਰੂਬਲ ਕਹਿੰਦੀ ਮੇਰੇ ਭੁੱਖ ਲੱਗੀ, ਮੈਂ ਕਿਹਾ ਪਹਿਲਾਂ ਨਾਲ ਹੀ ਖਾ ਲਿਓ ਨਾਲ
ਨਹੀਂ ਨਹੀਂ, ਭੁੱਖ ਮੈਨੂੰ ਵੀ ਲੱਗੀ ਹੋਈ ਆ। ਚਲੋ ਬਣਾਓ, ਖਾਈਏ ਫਿਰ ਰੋਟੀ।
ਧਿਆਨ ਨਾ ਦਿਓ ਦੀਦੀ ਲੱਗਾ।
ਆ ਨਿੱਕੇ ਨਿੱਕੇ ਹੈਗੀਆਂ ਲੀਚੀਆਂ ਵਿੱਚ ਇਹਦੇ।
ਇਹ ਇੱਕ ਕਹਿੰਦੇ ਨਹੀਂ ਸੀ ਹੁੰਦੀਆਂ ਨਿੱਕੀਆਂ ਐਸੀ ਵਧੀਆ ਦੇਖੀਆਂ।
ਲਓ ਜੀ, ਅੱਜ ਅਸੀਂ ਲੈ ਕੇ ਆਏ ਜੀ ਲੀਚੀਆਂ, ਵਧੀਆ ਲੱਗੀਆਂ, ਉਹਦਾ ਮਿੱਠੀਆਂ ਆ। ਇਹ ਹਟ ਜਾ, ਨਾ ਕਰ, ਤੂੰ ਕੀ ਕਰੀ ਜਾਂਦੀ ਆ?
ਇਹ ਫ੍ਰਿਜ ਰੱਖਣੀਆਂ ਕਿ ਬਾਹਰ ਹੈ?
ਲਓ ਜੀ, ਇੱਧਰ ਗੋਭੀ ਹੋ ਰਹੀ ਹੈ ਜੀ ਗਰਮ।
ਫ੍ਰਿਜ 'ਚ ਰੱਖ ਦੋ, ਠੰਡੀਆਂ ਠੰਡੀਆਂ ਵਧੀਆ ਲੱਗਦੀਆਂ ਆ। ਹੋਰ ਕੀ,
ਦੇਖੋ ਜੀ ਕਿੱਦਾਂ ਰਸੋਈ ਦੇ ਵਿੱਚ ਸਾਰਿਆਂ ਨੇ ਰਸ਼ ਪਾਤਾ ਅੱਜ।
ਆ ਤਵਾ ਧੋਤਾ ਹੋਇਆ ਇਹਦਾ ਮਾੜੇ, ਫੇਰ ਵੀ ਪਾਣੀ ਫੇਰ ਦੋ ਇਹਨੂੰ ਮਾੜਾ ਜਿਹਾ।
ਚਲੋ ਬਣਾ ਲਓ ਰੋਟੀ ਫਿਰ।
ਉਹ ਕੀੜਾ ਵਿੱਚ ਕਿੱਥੇ ਕੀੜਾ?
ਹਾਂ ਬਈ, ਕਿੱਦਾਂ ਹੁਣ ਤੇਰਾ ਗੱਡੀ ਦਾ ਕੰਮ ਹੋ ਗਿਆ ਕੰਪਲੀਟ ਕਿ ਅਜੇ ਰਹਿੰਦਾ?
ਉਹ ਇੱਕ ਨਹੀਂ ਨਹੀਂ ਰਹਿੰਦੀ, ਮੈਂ ਬਾਅਦ ਚ ਪਵਾ ਲਵਾਂਗਾ, ਬਾਅਦ ਚ ਲਵਾਉਂਗਾ।
ਐਲ ਸੀ ਡੀ ਨੀ ਲਵਾਈ ਹੁਣ? ਕਿਉਂ ਨੀ ਲਵਾਈ ਹੁਣ? ਜਦੋਂ ਤੈਨੂੰ ਮੈਂ ਕਿਹਾ ਸੀ ਬਾਅਦ ਚੋਂ ਲਾ ਲਈ ਉਦੋਂ ਨਹੀਂ, ਜਦੋਂ ਮੈਂ ਤੈਨੂੰ ਕਿਹਾ ਸੀ ਬਾਅਦ ਚੋਂ ਲਵਾ ਲਈ।
ਹਜੇ ਥੋੜੇ ਪੈਸੇ ਪੈਸੇ ਘਟਦੇ ਸੀ ਥੋੜੇ ਜਿਹੇ। ਉਦੋਂ ਪੈਸੇ ਹੈਗੇ ਸੀ ਨਾ, ਉਹ ਕਿਸੇ ਨੇ ਮੰਗ ਲਏ ਪੈਸੇ, ਤਾਂ ਕਰਕੇ।
ਹੈਗੇ ਸੀਗੇ। ਚਲੋ ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਲੱਗੇ ਆ ਜੀ ਹੁਣ ਰਾਤ ਦਾ ਰੋਟੀ ਪਾਣੀ ਦਾ ਕੰਮ ਕਰਨ, ਤੇ ਸਾਰੇ ਜਣੇ ਆ ਗਏ ਆ ਜੀ। ਲਓ ਜੀ, ਤੇ ਸਾਰੇ ਖਾ ਰਹੇ ਆ, ਤੇ ਅੱਜ ਪਲਕ ਵੀ ਖਾ ਰਹੀ ਆ, ਭੂਆ ਦੇ ਗਈ ਇਹਦੀ ਬਿਰਿਆਨੀ ਹਨਾ। ਤੇ ਲਓ ਜੀ, ਉੱਧਰ ਮਾਤਾ ਵੀ ਹੈਦਰਾਬਾਦੀ।
ਉਹ ਬਿਰਿਆਨੀ ਕਹਿੰਦੀ ਹੁੰਦੀ ਹੈਦਰਾਬਾਦੀ, ਕਹਿੰਦੀ ਅੱਜ ਪੈਕਟ ਆਂਦਾ, ਆਪਾਂ ਵੀ ਉਹਦੇ ਲੈ ਕੇ ਆਈਏ।
ਹਾਂ, ਕੋਈ ਨਹੀਂ, ਲੈ ਆਵਾਂਗੇ ਆਪਾਂ ਵੀ ਪੈਕਟ ਇੱਕ ਪੂਰਾ।
ਆਪਾਂ ਵੀ ਲਿਆਉਣੇ ਡੀ ਮਾਰਟ ਤੋਂ ਮਿਲਣਾ ਪਰ
ਤੇ ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਡੀ ਮਾਰਟ ਤੋਂ, ਐਮਾਜ਼ਨ ਤੋਂ ਵੀ ਦੇਖਦੇ ਆ।
ਭਾਵੇਂ ਸਵੇਰੇ ਐਮਾਜ਼ੋਨ ਤੋਂ ਤਾਂ ਆਉਣ ਨੂੰ ਵੀ ਦੋ ਤਿੰਨ ਦਿਨ ਲੱਗਣੇ ਆ ਨਾ, ਜੇ ਆਪਾਂ ਡੀ ਮਾਰਟ ਗੇੜਾ ਮਾਰ ਕੇ ਲੈ ਕੇ ਆਈਏ।
ਹਾਂ, ਕੋਈ ਨਹੀਂ, ਡੀ ਮਾਰਟ ਤੋਂ ਲੈ ਆਵਾਂਗੇ। ਚਲੋ ਕੋਈ ਗੱਲ ਨਹੀਂ,
ਕੱਲ ਆਪਾਂ ਜਾਈਏ, ਕੱਲ ਜਾਣਾ ਪੱਲੂ ਦੇ ਸਕੂਲੇ ਤੇ, ਆਉਂਦੇ ਹੋਏ ਪਤਾ ਕਰਕੇ ਆਵਾਂਗੇ
ਮੇਰੇ ਹਰ ਬੰਦੇ ਦੀਵਾਲੀ ਆ ਬਣਾ ਲੈ।
ਚਲੋ ਠੀਕ ਆ ਜੀ।
ਹਨਾ।
ਤੇ ਲਓ ਜੀ, ਇੱਧਰ ਰੋਟੀ ਪਾਣੀ ਕਰਕੇ ਫਿਰ ਕਰਦੇ ਆ ਜੀ ਬਲੌਗ ਦਾ ਆਪਾਂ ਐਂਡ।
ਹਾਏ ਢਿੱਡ ਜਿਹਾ ਦੁਖਦਾ ਮੇਰਾ, ਪਤਾ ਨਹੀਂ।
ਢਿੱਡ ਕਦੋਂ ਅੱਜ?
ਮੈਂ ਸ਼ਾਮ ਮੈਂ ਕਿਹੜਾ ਕੁਝ ਖਾਦਾ ਮੁੜ ਕੇ ਸ਼ਾਮੀ ਉਹ ਉਹ ਮੈਂਗੋ ਜੂਸ ਬਣਾਇਆ ਸੀਗਾ, ਉਹੀ ਪੀਤਾ ਹੈ ਜਾਂ ਚਾਹ ਘੁੱਟ ਕੇ ਪੀਤੀ ਆ ਜਦੋਂ ਗੁੜੀਆ ਆਈ ਆ, ਪਤਾ ਨਹੀਂ ਕਾਹਦਾ ਖਾਦਾ ਕੈਪਸੂਲ ਦੁਖਦਾ ਥੋੜਾ ਥੋੜਾ ਦੁਖਦਾ ਉਦਾਂ।
ਆਹੋ, ਹੂੰ, ਪਤਾ ਨਹੀਂ ਮੈਨੂੰ। ਚਲੋ ਦਵਾਈ ਦਵਾਈ ਖਾਓ ਮਾੜੀ ਮੋਟੀ ਆਪਣੀ ਕੋਈ। ਹਾਂ, ਚਲੋ ਓਕੇ ਜੀ, ਬਣੇ ਰਹੀਓ ਬਲੌਗ ਨਾਲ ਜੀ, ਕਰਦੇ ਆ ਫਿਰ ਬਲੌਗ the and ਆਪਾਂ।
ਇਹ ਕਹਿੰਦਾ ਗੈੜਾ ਆ ਗਿਆ।
ਮਾਸੀ ਐਡਾ ਭੈੜਾ ਆ, ਸਾਨੂੰ ਬਾਹਰ ਧੁੱਪ 'ਚ ਸ਼ੂਟ ਕਰਨ ਲਾ ਕੇ ਆਪ ਅੰਦਰ ਗੱਡੀ ਦੀ ਸੀਟ ਬੈਕ ਕਰਕੇ ਆਰਾਮ ਨਾਲ ਏਸੀ 'ਚ ਸੁੱਤਾ।
ਵਾ ਤੁਸੀਂ ਬਣਾਓ ਵੀਡੀਓ, ਮੈਨੂੰ ਕੀ ਆ।
ਤੈਨੂੰ ਪਤਾ ਲੱਗ ਗਈ ਕੁੜੀ ਚਿੱਟੜੀ ਸੀਗੀ।
ਇਹਨੂੰ ਅਸੀਂ ਬਾਹਰ ਤਾਕੀ ਖੜਕਾਈਏ ਮੰਗਤਿਆ ਮੂੰਹ, ਹਰਮਨ ਹਰਮਨ ਹਰਮਨ, ਇਹ ਆਰਾਮ ਨਾਲ ਐਨਕਾਂ ਲਾ ਕੇ, ਹਾਂਜੀ ਦੱਸੋ। ਉੱਤੋਂ ਦੀ ਉਧਰੋਂ ਉਧਰੋਂ ਜਦੋਂ ਗਾਈ ਮੱਝ ਆ ਗਈ, ਮੈਂ ਤਾਕੀ ਖੜਕਾਈ ਜਾਵਾਂ, ਹਰਮਨ ਹਰਮਨ, ਗੇਟ ਖੋਲ, ਮੈਨੂੰ ਅੰਦਰ ਬਾੜਦਾ, ਗੱਡੀ ਦੇ ਲੌਕ ਕਰਕੇ ਬੈਠਾ, ਚੱਲ ਚੱਲ
ਇੱਦਾਂ ਹੀ ਹੁੰਦੀ ਹੁੰਦੀ ਆ।
ਤੂੰ ਉੱਪਰ ਚੜ ਜਾਣਾ ਸੀ ਗੱਡੀ ਤੇ।
ਭਰਾਵਾ ਮੇਰੀ ਗੱਲ ਸੁਣੋ, ਗਾਈ ਗਾਈ ਵੱਡੀ ਹੁੰਦੀ, ਗਹਿਣਾ ਵੱਡਾ ਹੁੰਦਾ।
ਚੱਲ ਚੱਲ।
ਅੱਜ ਦੀ ਤਰੀਕ ਵਿੱਚ ਤਾਂ ਗਲੀ ਵੱਡੀ ਸੀਗੀ, ਡਰ ਲੱਗਦਾ ਸੀ ਨਾ।
ਗਹਿਣਾ ਵੱਡਾ ਹੁੰਦਾ ਭਰਾਵਾ।
ਫੇਰ ਨਾ ਮਾਸੀ
ਮੈਂ ਤੈਨੂੰ ਦੱਸਦਾ, ਗੈਂਡਾ ਇੱਥੇ ਖੜਾ, ਗਾਈ ਉਹ ਉੱਥੇ ਗੈਂਡੇ ਦੇਖ ਕੇ ਭਾਈ ਫਟਾਫਟ ਭੱਜ ਗਈ। ਕਹਿੰਦੀ ਸਿੰਘ ਹੀ ਬੜਾ ਵੱਡਾ ਉਹਦਾ ਗੈਂਡੇ ਦਾ। ਗਾਈ ਫਟਾਫਟ ਹੀ ਭੱਜ ਗਈ। ਮੈਂ ਇਹ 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 ਡਰ ਕੇ ਭੱਜੀ, ਉਹ ਲੱਗਾ ਮੇਰੇ ਵੱਲ ਨੂੰ ਆਉਣ ਲੱਗ ਪਈ ਆ ਇਹ ਗੈਂਡਾ।
ਉਹ ਉਹ ਨਾ ਉਧਰੋਂ ਨਿਕਲੀ, ਮੈਂ ਇਹਨੂੰ ਮੈਂ ਉਧਰੋਂ
ਦੀਦੀ ਸਾਈ ਦੀਦੀ ਸਹੀ ਕਹਿ ਰਿਹਾ।
ਗਾਈ ਨੂੰ ਦੇਖ ਕੇ ਸਿੰਘ ਉੱਗਿਆ ਸੀ ਇਹਦਾ।
ਦੇਖੀ, ਮੈਂ ਦੌੜੀ ਆਈ ਗੱਡੀ ਵੱਲ, ਮੈਂ ਕਿਹਾ ਹਰਮਨ ਫਟਾਫਟ ਤਾਕੀ ਖੋਲ, ਮੈਂ ਤਾਕੀ ਖੜਕਾਵਾਂ।
ਉਹ ਭਰਾਵਾ ਛੱਤੀ ਮੀਲ ਦੂਰ ਗਾਈ ਖੜੀ, ਉੱਥੋਂ ਦੇਖ ਕੇ ਭੱਜੀ ਜਾਂਦੀ ਏ।
ਛੱਤੀ ਮੀਲ ਦੂਰ ਨਹੀਂ ਆ, ਵੀਡੀਓ ਦੇਖ ਲਓ ਲਾਗੇ ਆ।
ਆ ਵੀਡੀਓ ਚ ਲਾਗੇ ਤਾਂ ਹੈਗੀ ਆ।
ਉਹ ਯਾਰ ਮਤਲਬ ਉਹ ਬਾਅਦ ਚ ਆਈ ਨਾ ਇੱਧਰ ਨੂੰ, ਮੈਨੂੰ ਥੱਲੇ ਉਤਰਨੇ ਨੇ ਕਾਂ ਫੜਿਆ ਹੀ
ਉੱਤੋਂ ਦੀ ਇਹਦੀ ਇੱਕ ਹੋਰ ਗੱਲ ਦੱਸਾਂ, ਉੱਤੋਂ ਦੀ ਹੋਰ ਗੱਲ ਦੱਸਾਂ, ਮੈਂ ਮਾਸੀ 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 ਮੈਂ ਗੱਡੀ ਦੇ ਉੱਤੇ ਬੈਠੀ, ਮੈਂ ਇਹਨੂੰ ਕਿਹਾ ਹਰਮਨ ਹੌਲੀ ਕਰ, ਉੱਤੋਂ ਦੀ ਹੌਲੀ ਨਹੀਂ ਕੀਤੀ, ਮੈਨੂੰ ਕਹਿੰਦਾ ਇਹ ਗੱਡੀ ਤੇ ਕੜਾ ਨਾ ਮਾਰ।
ਤੂੰ ਤੂੰ ਨਾ ਚਲਾਕੀਆਂ ਬਹੁਤੀਆਂ ਮੈਨੂੰ ਨਾ ਕਰਿਆ ਕਰ।
ਕੜਾ ਮਾਰੀ ਜਾਂਦੀ ਸ਼ੀਸ਼ੇ ਦੇ।
ਨਹੀਂ, ਇਹਦਾ ਕੋਈ ਟੁੱਟ ਜਾਂਦਾ ਡਿੱਗ ਕੇ ਫੇਰ।
ਉਹ
ਭਰਾਵਾ, ਜਦੋਂ ਜਦੋਂ ਤੂੰ ਕੜਾ ਮਾਰਿਆ ਗੱਡੀ ਖੜੀ ਸੀ, ਤੈਨੂੰ ਨਾ ਪਤਾ ਹੋਵੇ।
ਐ ਵੀ ਖੜੀ ਸੀ, ਤੀਹ ਦੀ ਸਪੀਡ ਤੇ ਗੱਡੀ ਚੱਲਦੀ ਸੀ ਜਦੋਂ ਮੈਂ ਉੱਤੇ ਲੰਮੀ ਪਈ ਏਦਾਂ।
ਤੀਹ ਦੀ ਸਪੀਡ ਤੇ ਚੱਲਦੀ ਤੇ ਤੂੰ ਕਾਹਦੇ ਬੈਠੀ ਆ ਫਿਰ? ਜੇ ਡਰ ਲੱਗਦਾ ਨਾ ਪੰਗੇ ਲਵੋ।
ਉੱਤੋਂ ਦੀ ਮੈਨੂੰ ਉੱਤੇ ਬਿਠਾ ਕੇ ਐ ਯੂ ਟਰਨ ਮਾਰੀ ਇਹਨੇ ਕਿੱਥੇ ਮੈਂ ਭੁੱਲ ਗਿਆ ਸੀ।
ਲਓ ਜੀ, ਤੁਸੀਂ ਬਲੌਗ the and ਕਰੋ ਇਹਨਾਂ ਦੀ।
ਮੇਰੀ ਗੱਲ ਸੁਣ, ਇਹਦਾ ਕੁਛ ਇਹਦਾ ਕੁਛ ਨਹੀਂ, ਮੈਂ ਉੱਪਰ ਬੈਠੇ ਪ੍ਰੈਸ ਨੇ ਬ੍ਰੇਕ ਮਾਰੀ, ਮੈਂ ਭੁੱਲ ਕੇ ਥੱਲੇ ਆ ਗਿਆ।
ਹੈਂ, ਇਹ ਇਹਨਾਂ ਦੀ ਲੜਾਈ ਚੱਲਦੀ ਰਹਿਣੀ ਹੈ, ਤੁਸੀਂ ਬਲੌਗ the and ਕਰੋ।
ਇੰਨਾ ਬਹਿਸ ਬਸਈਆ ਕਰਦੇ ਆ ਨਾ।
ਚਲੋ
ਮੈਂ ਇਸ ਲਈ ਮੈਂ ਕਿਹਾ ਚੱਲ ਬੈਂਸਣ ਡਏ ਆ,
ਆਹ ਬੈਠੀ ਰਹੋ ਨਾ।
ਇੰਜੋਏ ਕਰਦੀ।
ਉਹ ਆਰਾਮ ਨਾਲ, ਉਹਨੂੰ ਕੋਈ ਮਤਲਬ ਨਹੀਂ ਬਹਿਸ ਵਸਾਈਏ ਨਾਲ। ਮੈਂ ਇਸ ਲਈ ਮੈਂ ਕਿਹਾ ਵੀਡੀਓ ਬਣਾਉਣਾ ਥੋੜੀ ਜੀ ਪਹਿਲਾਂ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਾ ਵੀਡੀਓ ਬਣਾ ਰਿਹਾ ਮੈਂ। ਕਰੋ ਬਲੌਗ the and,
ਕਰੋ ਬਸ, ਉਹ ਕਿੱਥੇ ਲੰਮੀ ਪਈ ਗੱਡੀ।
ਕਰੋ ਐਂਡ।
ਇੱਧਰ ਚੈੱਕ ਕਰੋ।
ਦੀਦੇ ਨਿਗਾ।
ਤੇ ਗੱਡੀ ਦੇ ਰੁਚੀ।
ਓਏ, ਇੱਕ ਮਿੰਟ ਬਾਅਦ ਦੱਸੀ ਕੌਣ ਆ। ਚੱਲ ਬਲੌਗ the and ਕਰ ਪਹਿਲਾਂ।
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਤੇ ਵਧੀਆ ਜੇ ਕਮੈਂਟ ਕਰਿਆ ਕਰੋ।
ਕੌਣ ਹੈ?
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ।
ਨਵੇਂ ਬਲੌਗ 'ਚ।
ਦੱਸ ਕੌਣ ਹੈ?
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.